ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਜੀ, ਇਹ ਗੁਰਦੁਆਰਾ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਅਟੱਲ ਰਾਏ ਸਾਹਿਬ ਜੀ ਦਾ ਹੈ। ਬਾਬਾ ਜੀ ਦਾ ਜਨਮ ਗੁਰੂ ਕੇ ਮਹਿਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੰਮਤ ਸੋਲਾਂ ਸੌ ਛਿਹੱਤਰ ਈਸਵੀ ਨੂੰ ਹੋਇਆ। ਛੋਟੀ ਅਵਸਥਾ ਵਿੱਚ ਹੀ ਜੋ ਕੁਝ ਆਖਦੇ ਸਨ ਉਹ ਸੱਚ ਹੁੰਦਾ ਸੀ। ਇਸ ਲਈ ਉਹਨਾਂ ਦੇ ਇਸ ਬਜ਼ੁਰਗੀ ਪ੍ਰਭਾਵ ਕਰਕੇ ਸਾਰੇ ਉਹਨਾਂ ਨੂੰ ਬਾਬਾ ਜੀ ਕਹਿੰਦੇ ਸਨ। ਬਾਲ ਅਵਸਥਾ ਵਿੱਚ ਆਪ ਹਾਣੀ ਬਾਲਕਾਂ ਨਾਲ ਖੁੱਦੋ ਖੁੰਡੀ ਖੇਡਿਆ ਕਰਦੇ ਸਨ। ਇੱਕ ਦਿਨ ਖੇਡਦਿਆਂ ਖੇਡਦਿਆਂ ਇੱਕ ਮੀਟੀ ਉਹਨਾਂ ਦੇ ਸਾਥੀ ਬਾਲਕ ਮੋਹਨ ਸਿਰ ਆਈ, ਜੋ ਉਸਨੇ ਦੂਜੇ ਦਿਨ ਦੇਣ ਦਾ ਬਚਨ ਕੀਤਾ। ਮੋਹਨ ਨੂੰ ਰਾਤ ਵੇਲੇ ਸੱਪ ਨੇ ਡੰਗ ਲਿਆ ਤੇ ਮੋਹਨ ਦੀ ਮੌਤ ਹੋ ਗਈ। ਜਦ ਮੋਹਨ ਅਗਲੇ ਦਿਨ ਮੀਟੀ ਦੇਣ ਨਾ ਪਹੁੰਚਿਆ ਤਾਂ ਬਾਬਾ ਅਟੱਲ ਰਾਏ ਜੀ ਆਪਣੇ ਸਾਥੀਆਂ ਸਮੇਤ ਮੋਹਨ ਦੇ ਘਰ ਗਏ। ਅੱਗੇ ਦੇਖਿਆ ਮੋਹਨ ਦੇ ਮਾਤਾ-ਪਿਤਾ ਵਿਰਲਾਪ ਕਰ ਰਹੇ ਸਨ। ਰੋਂਦੇ ਮਾਪਿਆਂ ਨੇ ਬਾਬਾ ਜੀ ਨੂੰ ਮੋਹਨ ਦੇ ਰਾਤ ਸੱਪ ਲੜ ਕੇ ਮਰ ਜਾਣ ਬਾਰੇ ਦੱਸਿਆ। ਇਹ ਸੁਣ ਕੇ ਬਾਬਾ ਜੀ ਅੱਗੇ ਵਧੇ ਤੇ ਆਪਣੀ ਖੁੰਡੀ ਮੋਹਨ ਦੇ ਗਲ ਵਿੱਚ ਪਾ ਕੇ ਕਿਹਾ, ਉੱਠ ਸਾਡੀ ਮੀਟੀ ਦੇ, ਜਿਸ ਨਾਲ ਮੋਹਨ ਸੁਰਜੀਤ ਹੋ ਉੱਠਿਆ। ਇਸ ਗੱਲ ਦੀ ਚਰਚਾ ਸਾਰੇ ਸ਼ਹਿਰ ਵਿੱਚ ਬੜੀ ਹੋਈ ਤੇ ਸਤਿਗੁਰੂ ਜੀ ਨੂੰ ਵੀ ਇਸ ਬਾਰੇ ਪਤਾ ਲੱਗਿਆ। ਬਾਬਾ ਅਟੱਲ ਰਾਏ ਸਾਹਿਬ ਜੀ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਆਏ। ਸਤਿਗੁਰੂ ਜੀ ਨੇ ਫਰਮਾਇਆ, ਭਾਣਾ ਉਲਟਿਆ, ਜੋ ਬਾਬਾ ਜੀ ਨੇ ਸਮਝ ਲਿਆ ਤੇ ਨਮਸਕਾਰ ਕਰ ਅਡੋਲ ਚਲੇ ਗਏ ਤੇ ਇਸ ਅਸਥਾਨ ਤੇ ਚਾਦਰ ਤਾਣ ਕੇ ਲੇਟ ਗਏ ਤੇ ਆਪਣਾ ਸਰੀਰ ਤਿਆਗ ਦਿੱਤਾ। ਇਹ ਕੌਤਕ ਸੰਮਤ ਸੋਲਾਂ ਸੌ ਪਚਾਸੀ ਅੱਸੂ ਵਦੀ ਦਸ ਵਾਲੇ ਦਿਨ ਵਰਤਿਆ। ਪਤਾ ਲੱਗਣ ਤੇ ਸੰਗਤਾਂ ਸਮੇਤ ਸਤਿਗੁਰੂ ਜੀ ਇੱਥੇ ਆਏ। ਆਪਣੇ ਸੁਪੁੱਤਰ ਬਾਬਾ ਅਟੱਲ ਰਾਏ ਸਾਹਿਬ ਜੀ ਦਾ ਇੱਥੇ ਸੰਸਕਾਰ ਕੀਤਾ। ਸੰਸਕਾਰ ਸਮੇਂ ਜਿਸ ਥਾਂ ਹਜ਼ੂਰ ਸੰਗਤਾਂ ਨਾਲ ਬੈਠੇ, ਉਸ ਸਥਾਨ ਤੇ ਗੁਰਦੁਆਰਾ ਬਾਰਾਂਦਰੀ ਹੈ। ਅਕਾਲ ਚਲਾਣੇ ਸਮੇਂ ਬਾਬਾ ਜੀ ਦੀ ਅਵਸਥਾ ਨੌ ਸਾਲ ਦੀ ਸੀ। ਸੰਗਤਾਂ ਨੇ ਸੰਸਕਾਰ ਵਾਲੀ ਥਾਂ ਤੇ ਸੰਮਤ ਅਠਾਰਾਂ ਸੌ ਪੈਂਤੀ ਵਿੱਚ ਨੌ ਮੰਜ਼ਿਲਾ ਗੁਰਦੁਆਰਾ ਸਾਹਿਬ ਬਣਵਾਇਆ। ਇਹ ਇਮਾਰਤ ਅੰਮ੍ਰਿਤਸਰ ਸਾਹਿਬ ਵਿੱਚ ਸਭ ਤੋਂ ਉੱਚੀ ਇਮਾਰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਪ੍ਰਭ ਪਰਉਪਕਾਰੀ, ਮੇਰਾ ਪ੍ਰਭ ਪਰਉਪਕਾਰੀ, ਮੇਰਾ ਪ੍ਰਭ ਪਰਉਪਕਾਰੀ, ਮੇਰਾ ਪ੍ਰਭ ਪਰਉਪਕਾਰੀ।
ਦਾਸ ਤੁਮਾਰੇ। ਸੁਖ ਚਿਤਵਨ ਦਾਸ ਤੁਮਾਰੇ, ਰਾਖ ਪੈਜ ਦਾਸ ਆਪਣੇ ਕੀ। ਰਾਖ ਪੈਜ ਦਾਸ ਆਪਣੇ ਕੀ, ਕਾਰਜ ਆਪ ਸਵਾਰੇ। ਕਾਰਜ ਆਪ ਸਵਾਰੇ, ਪਰਉਪਕਾਰੀ, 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 ਮੇਰਾ ਪ੍ਰਭ ਪਰਉਪਕਾਰੀ, ਮੇਰਾ ਪ੍ਰਭ ਪਰਉਪਕਾਰੀ, ਮੇਰਾ ਪ੍ਰਭ ਪਰਉਪਕਾਰੀ, ਮੇਰਾ ਪ੍ਰਭ ਪਰਉਪਕਾਰੀ। ਪੂਰਨ ਕਾਰਜ ਤਾਰੀ, ਪੂਰਨ ਕਾਰਜ ਤਾਰੀ, ਪਰਉਪਕਾਰੀ, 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 ਮੇਰਾ ਪ੍ਰਭ ਪਰਉਪਕਾਰੀ, ਮੇਰਾ ਪ੍ਰਭ ਪਰਉਪਕਾਰੀ। ਮੇਰਾ ਪ੍ਰਭ ਮੇਰਾ ਪ੍ਰਭ ਪਰ ਉਪਕਾਰੀ, ਮੇਰਾ ਪ੍ਰਭ ਪਰ ਉਪਕਾਰੀ, ਮੇਰਾ ਪ੍ਰਭ ਪਰ ਉਪਕਾਰੀ। ਸੁਖ ਚਿਤਵਨ ਦਾਸ ਤੁਮਾਰੇ। ਸੁਖ ਚਿਤਵਨ ਦਾਸ ਤੁਮਾਰੇ, ਰਾਖ ਪੈਜ ਦਾਸ ਆਪਣੇ ਕੀ। ਰਾਖ ਪੈਜ ਦਾਸ ਆਪਣੇ ਕੀ, ਕਾਰਜ ਆਪ ਸਵਾਰੇ। ਕਾਰਜ ਆਪ ਸਵਾਰੇ, ਪਰਉਪਕਾਰੀ, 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 ਮੇਰਾ ਪ੍ਰਭ ਪਰਉਪਕਾਰੀ, ਮੇਰਾ ਪ੍ਰਭ।